ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਹੈ ਛੋਟੇ ਸਿੱਧੂ ਮੂਸੇਵਾਲੇ ਦਾ ਪਹਿਲਾ ਜਨਮ ਦਿਨ। 1 ਸਾਲ ਦਾ ਛੋਟਾ ਸਿੱਧੂ ਮੂਸੇਵਾਲਾ ਹੋ ਚੁੱਕਿਆ ਔਰ ਹਵੇਲੀ ਦੇ ਵਿੱਚ ਇੰਨੀਆਂ ਰੌਣਕਾਂ ਲੱਗੀਆਂ ਨੇ ਕਿ ਸਾਰੇ ਪਾਸੇ ਲੋਕ ਵੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋ ਰਹੇ ਨੇ ਔਰ ਇਹਨਾਂ ਦੇ ਚਲਦੇ ਹੀ ਜਿਹੜੀ ਹਵੇਲੀ ਤਾਂ ਖੂਬਸੂਰਤ ਤਰੀਕੇ ਦੇ ਨਾਲ ਸਜਾਈ ਗਈ ਹੈ। ਦੂਰ ਦੁਰਾਡੇ ਤੋਂ ਫੈਨਸ ਉੱਥੇ ਪਹੁੰਚ ਰਹੇ ਨੇ, ਸਿੱਧੂ ਦੇ ਫੈਨ, ਛੋਟੇ ਸਿੱਧੂ ਦੇ ਫੈਨ ਜਿਹੜੇ ਇੰਨੇ ਪਿਆਰ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਪੋਸਟ ਕਰਦੇ ਨੇ ਤਾਂ ਜਾਂ ਕਮੈਂਟਸ ਕਰਦੇ ਨੇ। ਤੇ ਇਹਨਾਂ ਵਿਚਕਾਰ ਹੀ ਮਾਤਾ ਚਰਨ ਕੌਰ ਦੇ ਵੱਲੋਂ ਛੋਟੇ ਸਿੱਧੂ ਮੂਸੇਵਾਲੇ ਦੇ ਲਈ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਉਹ ਪੋਸਟ ਪੜ੍ਹ ਕੇ ਦੱਸ ਦਿੰਦੇ ਆ ਕੀ ਲਿਖਦੇ ਨੇ। ਮਾਤਾ ਚਰਨ ਕੌਰ ਦੇ ਵੱਲੋਂ ਲਿਖਿਆ ਜਾਂਦਾ ਹੈ, ਤੇਰੇ ਆਉਣ ਨਾਲ ਦਿਲਾਂ 'ਚ ਅਮਰ ਸੁਰ ਛਿੜਿਆ, ਜਿਵੇਂ ਟੁੱਟੇ ਤਾਰਿਆਂ ਨੂੰ ਨਵਾਂ ਆਕਾਸ਼ ਜੁੜਿਆ। ਸਿੱਧੂ ਦੀ ਰੂਹ ਤੇਰੇ 'ਚ ਇਉਂ ਵਸਦੀ ਏ, ਜਿਵੇਂ ਮਿੱਟੀ 'ਚ ਖੁਸ਼ਬੂ ਹਮੇਸ਼ਾ ਰਸਦੀ ਏ। ਤੇਰੀ ਹਰ ਕਿਲਕਾਰੀ ਇੱਕ ਨਵਾਂ ਰਾਗ ਸੁਣਾਉਂਦੀ ਏ, ਉਸ ਦੀ ਆਵਾਜ਼ ਤੇਰੇ 'ਚ ਇਉਂ ਵਸਦੀ ਏ। ਤੂੰ ਵੱਡਾ ਹੋ ਕੇ ਉਸ ਦਾ ਸੁਪਨਾ ਸੱਚ ਕਰਨਾ ਏ, ਉਸ ਦੇ ਗੀਤਾਂ ਨੂੰ ਦੁਨੀਆ 'ਚ ਫੇਰ ਰੁਸ਼ਨਾਉਣਾ ਏ। ਤੇਰੀਆਂ ਅੱਖਾਂ 'ਚ ਉਸ ਦਾ ਨੂਰ ਦਿਖਾਈ ਦਿੰਦਾ ਏ, ਜਿਵੇਂ ਚੰਨ ਰੌਸ਼ਨੀ ਚਾਰੇ ਪਾਸੇ ਫੈਲਾਉਂਦਾ ਏ। ਰੱਬ ਕਰੇ ਤੂੰ ਸਦਾ ਖੁਸ਼ੀਆਂ ਮਾਣਦਾ ਰਹੇ, ਤੇਰੇ ਦਿਲ 'ਚ ਪਿਆਰ ਦਾ ਦੀਵਾ ਜਗਦਾ ਰਹੇ। ਜਨਮ ਦਿਨ ਮੁਬਾਰਕ ਸਾਡੇ ਅਨਮੋਲ ਹੀਰੇ, ਤੇਰੀ ਜ਼ਿੰਦਗੀ ਹੋਵੇ ਸਦਾ ਖੁਸ਼ੀਆਂ ਦੇ ਘੇਰੇ। ਤੇਰੇ ਆਉਣ ਨਾਲ ਦਿਲਾਂ 'ਚ ਆਸ ਮੁੜ ਜਾਗੀ ਏ ਪੁੱਤ। ਇਹ ਮਾਤਾ ਚਰਨ ਕੌਰ ਦੀ ਪੋਸਟ ਹੈ। ਕਿਤੇ ਨਾ ਕਿਤੇ ਇਸ ਪੋਸਟ ਦੇ ਵਿੱਚ, ਹਰ ਪੋਸਟ ਦੇ ਵਿੱਚ ਮਾਤਾ ਚਰਨ ਕੌਰ ਦੀ ਦੇ ਵਿੱਚ ਵੱਡੇ ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਹੁੰਦਾ ਹੈ। ਜਦ ਦਾ ਛੋਟਾ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਆਇਆ, ਜਦ ਦਾ ਉਹਨੇ ਜਨਮ ਲਿਆ ਹੈ, ਇੱਕ ਫਿਰ ਤੋਂ ਉਮੀਦ ਸਿੱਧੂ ਮੂਸੇਵਾਲੇ ਦੇ ਮਾਪੇ ਦੀ ਜਾਗੀ ਹੈ ਕਿ ਜਦ ਸ਼ੁਭਦੀਪ ਸਿੰਘ ਸਿੱਧੂ, ਛੋਟਾ ਸਿੱਧੂ ਜਦ ਵੱਡਾ ਹੋਵੇਗਾ ਤੇ ਵੱਡੇ ਸਿੱਧੂ ਦੇ ਜਿਹੜੇ ਸੁਪਨੇ ਸੀਗੇ ਉਹ ਜ਼ਰੂਰ ਪੂਰੇ ਕਰੇਗਾ, ਗਾਇਕੀ ਦੇ ਵਿੱਚ ਆਏਗਾ। ਔਰ ਇੱਕ ਝਲਕ ਜਿਹੜੀ ਅਸੀਂ ਛੋਟੇ ਸਿੱਧੂ ਦੀਆਂ ਤਸਵੀਰਾਂ ਦੇ ਵਿੱਚ ਵੇਖਦੇ ਹਾਂ, ਹੂਬਹੂ ਵੱਡੇ ਸਿੱਧੂ ਦੀ ਝਲਕ ਉਹਨਾਂ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਜਿਹੜੀਆਂ ਤਸਵੀਰਾਂ ਛੋਟੇ ਸਿੱਧੂ ਦੀਆਂ ਵੱਡੇ ਸਿੱਧੂ ਦੀਆਂ ਤਸਵੀਰਾਂ ਦੇ ਨਾਲ ਜੇਕਰ ਅਸੀਂ ਮਿਲਾ ਕੇ ਵੇਖੀਏ ਤਾਂ ਕੁਝ ਵੀ ਫਰਕ ਨਹੀਂ ਪਤਾ ਚੱਲਦਾ, ਪਰ ਹਰ ਇੱਕ ਪਲ ਜਿਹੜਾ ਸਿੱਧੂ ਮੂਸੇਵਾਲੇ ਦੇ ਮਾਂ-ਬਾਪ ਵੱਡੇ ਸਿੱਧੂ ਨੂੰ ਯਾਦ ਜ਼ਰੂਰ ਕਰਦੇ ਨੇ, ਪਰ ਕਮੀ ਕਿਤੇ ਨਾ ਕਿਤੇ ਥੋੜੀ ਜਿਹੀ ਪੂਰੀ ਜ਼ਰੂਰ ਹੁੰਦੀ ਹੈ ਜਦੋਂ ਛੋਟੇ ਸਿੱਧੂ ਦਾ ਜ਼ਿਕਰ ਹੁੰਦਾ। ਫੈਨਸ ਵੀ ਉੱਥੇ ਦੂਰ ਦੂਰ ਦੁਰਾਡੇ ਤੋਂ ਪਹੁੰਚ ਰਹੇ ਨੇ, ਹਵੇਲੀ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ। ਅੱਜ ਸਵੇਰੇ ਹੀ ਕੇਕ ਕੱਟਿਆ ਗਿਆ ਛੋਟੇ ਸਿੱਧੂ ਮੂਸੇਵਾਲੇ ਦੇ ਪਹਿਲੇ ਜਨਮ ਦਿਨ ਦਾ। ਐਮਪੀ ਚਰਨਜੀਤ ਸਿੰਘ ਚੰਨੀ ਵੀ ਉੱਥੇ ਪਹੁੰਚੇ ਵਧਾਈ ਦੇਣ ਦੇ ਲਈ ਔਰ ਕੇਕ ਕਟਿੰਗ ਦੇ ਸਮੇਂ ਜਿਹੜਾ ਉੱਥੇ ਮੌਜੂਦ ਸਨ। ਤੇ ਹੋਰ ਜਿਹੜੀਆਂ ਤਸਵੀਰਾਂ ਛੋਟੇ ਸਿੱਧੂ ਦੇ ਜਨਮ ਦਿਨ ਦੀਆਂ ਹੋਣਗੀਆਂ, ਉਹ ਵੀ ਲਗਾਤਾਰ ਤੁਹਾਨੂੰ ਮੂਸੇ ਤੋਂ ਅਸੀਂ ਵਿਖਾਉਂਦੇ ਰਵਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।